ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਜਿੰਮੂ ਚਲਿਆ ਗਿਆ ਬਾਹਰ, ਉਹ ਮੁੰਡਾ ਆਇਆ ਸੀ ਸਾਡੇ, ਉਹ ਤੁਸੀਂ ਕੰਮ ਕੁਮ ਕਰਾ ਲੈਂਦੇ ਹੁੰਦੇ ਆ। ਆਹ ਏਸੀ ਦੀਆਂ ਉਹ ਜਾਲੀਆਂ ਜਿਹੀਆਂ ਸਾਫ਼ ਕਰੇ। ਜਿੰਮੂ ਉਹਨੂੰ ਦੇਖ ਕੇ ਇੰਨਾ ਖੁਸ਼ ਹੁੰਦੀ, ਹੁਣ ਉਹ ਭੱਜ ਗਈ ਉਹਦੇ ਕੋਲ। ਆ ਗਿਆ ਜਿੰਮੂ। ਜਿੰਮੂ, ਜਿੰਮੂ ਨੂੰ ਗਰਮੀ ਬਹੁਤ ਲੱਗਦੀ ਹੈ ਨਾ? ਗਰਮੀ ਲੱਗਦੀ ਹੈ? ਏਸੀ ਚਾਹੀਏ? ਏਸੀ ਕਿੱਥੇ ਚਾਹੀਏ? ਕਿੱਥੇ ਏਸੀ? ਹਜੇ ਨਹੀਂ ਚਲਾਉਂਦੇ, ਠਹਿਰ ਕੇ ਚਲਾਉਂਦੇ। ਸਾਰਾ ਦਿਨ ਚੱਲੀ ਜਾਂਦਾ ਰਹਿੰਦਾ ਸੀ, ਰਾਤ ਦਾ ਚੱਲਦਾ, ਸਾਰਾ ਦਿਨ ਚੱਲੀ ਜਾਂਦਾ। ਕੀ ਲਿਆਉਣਾ? ਇਹ ਕੀ ਲਿਆਇਆ? ਚੀਜ਼ਾਂ ਚੱਕ ਚੱਕ ਲਿਆ ਕੇ ਉਹਨਾਂ ਨੂੰ ਤੋੜੀ ਜਾਂਦੀ ਆ। ਹੈਂ, ਕੀ ਲਿਆਇਆ? ਲੁਕਦਾ ਕਿੱਥੇ ਗੰਦੂ ਬੱਚਾ। ਇੱਕ ਨਾ ਹਿਮਾਚਲ ਦੇ ਵਿੱਚ ਘਟਨਾ ਘਟੀ ਹੈ, ਇੱਕ ਜਿਹੜਾ ਪੰਜਾਬੀ ਜੋੜਾ ਸੀ, ਉਹਨੂੰ ਬਹੁਤ ਹਿਮਾਚਲ ਦਿਆਂ ਨੇ ਕੁੱਟਿਆ। ਇੱਕ ਬੰਦੇ ਨੂੰ 100 ਬੰਦਿਆਂ ਨੇ ਘੇਰ ਕੇ ਕੁੱਟਿਆ, ਠੀਕ ਹੈ, 100 ਬੰਦਿਆਂ ਨੇ ਕੁੱਟਿਆ। ਦੇਖੋ, ਇਹ ਇੱਕ ਕੰਗਣਾ ਰਣੌਤ ਦੇ ਥੱਪੜ, ਇੱਕ ਕੰਗਣਾ ਰਣੌਤ ਦੇ ਥੱਪੜ ਵੱਜੇ, ਉਹ ਵੀ ਕਿਸੇ ਵਜ੍ਹਾ ਕਾਰਨ ਮਾਰਿਆ, ਤਾਂ ਖਾਲਿਸਤਾਨੀ ਕਹਿ ਤਾ ਉਹਨਾਂ ਨੂੰ, ਅੱਤਵਾਦੀ ਕਹਿ ਤਾ ਉਹਨੂੰ ਕੰਗਣਾ। ਇਹ ਅੱਤਵਾਦੀ ਨਹੀਂ? ਇਹ 100-100 ਬੰਦਾ, ਇੱਕ ਇੱਕ ਬੰਦੇ, ਉਹ ਵੀ ਘੁੰਮਣ ਗਏ, ਉਹ ਵੀ ਫੋਰਨ 'ਚੋਂ ਆਏ ਹੋਏ, ਉਹਨੂੰ ਕੁੱਟਿਆ, ਠੀਕ ਹੈ, 100-100 ਬੰਦੇ ਨੇ ਉਹਨੂੰ ਮਾਰਨ ਤੱਕ, ਉਹਨੂੰ ਕੋਮਾ 'ਚ ਚਲਿਆ ਗਿਆ ਉਹ। ਇਹ ਅੱਤਵਾਦੀ ਨਹੀਂ? ਅੱਤਵਾਦ ਦਾ ਮਤਲਬ ਅੱਤ ਚੱਕਣੀ, ਉਹ ਕੋਈ ਵੀ ਧਰਮ ਦਾ, ਜਿਹੜਾ ਸਿੱਖ ਮਾੜਾ ਜਿਹਾ ਕੁਛ ਕਰਦੇ, ਉਹਨੂੰ ਕਹਿੰਦੇ ਅੱਤਵਾਦੀ। ਇਹ ਜਿਹੜੇ ਇਹ ਕੰਮ ਕਰਦੇ, ਅੱਤਵਾਦੀ ਨਹੀਂ? ਇਹ ਵੀ ਅੱਤਵਾਦੀ ਆ ਨਾ। ਇਹਨਾਂ 'ਤੇ ਵੀ ਸਰਕਾਰ ਨੂੰ ਡੰਡਾ ਕੱਸਣਾ ਚਾਹੀਦਾ। ਹੁਣ ਜਿਹੜੇ ਸਾਡੇ ਲੋਕ ਇੱਧਰੋਂ ਜਾਂਦੇ ਆ, ਜਦੋਂ ਉਹ ਕਾਵੜ ਲੈਣ ਜਾਣਗੇ, ਹੋਰ ਜਾਣਗੇ, ਉਦੋਂ ਨਹੀਂ ਅੱਤਵਾਦੀ ਹੁੰਦੇ ਗੇ? ਉਦੋਂ ਨਹੀਂ ਉਹਨਾਂ ਨੂੰ ਕੁੱਟਦੇ? ਕਿਉਂਕਿ ਉਦੋਂ ਇਹ ਸਮਝਦੇ ਆ ਵੀ ਇਹ ਤਾਂ ਹੈਗੇ ਆ ਸਾਡੇ ਧਰਮ ਨਾਲ ਜੁੜੇ ਹੋਏ ਆ, ਠੀਕ ਹੈ। ਦੇਖੋ, ਮਾੜਾ ਜਿਹਾ ਖਾਲਿਸਤਾਨ, ਅੰਮ੍ਰਿਤਪਾਲ ਨੇ ਕੀ ਕੀਤਾ ਸੀ? ਕੁਛ ਨਹੀਂ ਨਾ ਕੀਤਾ ਸੀ। ਕਿਵੇਂ ਮੀਡੀਆ ਵਾਲੇ, ਗੋਦੀ ਮੀਡੀਆ ਵਾਲੇ ਨੇ ਕਿਵੇਂ ਚੱਕਤਾ ਜੀ ਖਾਲਿਸਤਾਨੀ ਜੀ ਫਲਾਣਾ ਢਿਮਕਾ। ਅੰਮ੍ਰਿਤਪਾਲ ਨੇ ਦੱਸੋ ਕੀ ਕੀਤਾ ਸੀ? ਕੀ ਕੀਤਾ ਸੀ ਉਹਨੇ? ਕੁਛ ਨਹੀਂ ਕੀਤਾ। ਉਹ ਆਪਦੇ ਸਾਥੀ ਨੂੰ ਛੁਡਾਉਣ ਵਾਸਤੇ, ਉਹ ਵੀ ਨੱਕਾ ਇਹਨਾਂ ਨੇ ਫੜਿਆ ਸੀ, ਥਾਣੇ 'ਚ ਗਿਆ, ਗੁਰੂ ਗ੍ਰੰਥ ਸਾਹਿਬ ਦੀ ਉਹਨੇ ਓਟ ਲਈ, ਗੁਰੂ ਗ੍ਰੰਥ ਸਾਹਿਬ ਨੂੰ ਸਿਰ 'ਤੇ ਲਿਆ, ਸਤਿਕਾਰ ਨਾਲ ਲੱਗਿਆ, ਠੀਕ ਹੈ। ਉਹਦੇ ਕੋਲ ਨਾ ਕੇਸ ਬਣਨਾ ਚਾਹੀਦਾ ਸੀ, ਠੀਕ ਹੈ। ਹੁਣ ਤੂੰ ਦੇਖ, ਸੀਮਾ ਹੈਦਰ ਆਈ ਹੋਈ ਆ ਪਾਕਿਸਤਾਨ 'ਚੋਂ, ਲੀਗਲ ਆਈ ਹੋਈ ਆ, ਠੀਕ ਹੈ। ਇਹੀ ਜੇ ਕੋਈ ਮੁਸਲਮਾਨ ਜਾਂ ਸਿੱਖ ਮੁੰਡੇ ਦੇ ਆਈ ਹੁੰਦੀ, ਮੈਂ ਧਰਮ ਨਾਲ ਨਹੀਂ ਜੋੜਦੀ ਧਰਮ, ਮੈਂ ਸਤਿਕਾਰਯੋਗ ਸਾਰੇ ਧਰਮ ਹੈ ਸਾਡੇ ਇੱਥੇ, ਸਾਰੇ ਹਿੰਦੂ ਬਥੇਰੇ ਆ, ਅਸੀਂ ਉਹਨਾਂ ਨਾਲ ਸਾਡਾ ਮੇਰਾ ਬਹੁਤ ਪਿਆਰ ਹੈ। ਪਰ ਇਹੀ ਜੇ ਸਿੱਖ ਜਾਂ ਮੁਸਲਮਾਨ 'ਤੇ ਆਈ ਹੁੰਦੀ, ਹੁਣ ਉਹਨੂੰ ਫਾਂਸੀ ਤੱਕ ਟੰਗਿਆ ਹੁੰਦਾ। ਉਹ ਲੱਪੂ ਆ ਜਿਹੜਾ, ਉਹਨੂੰ ਕੁਛ ਨਹੀਂ। ਉਹ ਸ਼ਰੇਆਮ ਆਪਣੀਆਂ ਇੱਥੇ ਬੀਬੀਆਂ, ਹਿੰਦੂ ਬੀਬੀਆਂ ਨੂੰ ਜੋ ਹੈਗੀਆਂ ਇੱਥੋਂ ਦੀਆਂ ਆਪਣੀਆਂ, ਉਹ ਕਹਿ ਰਹੀਆਂ ਸੱਚਾਈ, ਉਹਨਾਂ ਨੂੰ ਸ਼ਰੇਆਮ ਗਾਲਾਂ ਕੱਢ ਰਹੀ ਹੈ। ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ।
ਦੇਖੋ, ਇਹ ਸਰਕਾਰਾਂ ਜਿਹੜੀਆਂ ਨਾ, ਇਹ ਧਰਮਾਂ ਦੇ ਵਿੱਚ ਵੰਡ ਕੇ ਇਹ ਲੜਾਈਆਂ ਕਰਾ ਰਹੀਆਂ, ਇਹ ਪਾੜ ਪਾ ਰਹੀਆਂ। ਠੀਕ ਹੈ, ਹੁਣ ਦੇਖੋ ਤੁਸੀਂ, ਉੱਥੇ ਤਾਂ ਕਾਂਗਰਸ ਦੀ ਸਰਕਾਰ ਹੈ ਨਾ, ਪਰ ਚੱਲਦੀ ਉੱਥੇ ਦੀ ਸੈਂਟਰ ਸਰਕਾਰ ਦੀ ਆ। ਇੱਕ ਬੰਦੇ ਨੂੰ ਕੁੱਟਣ ਵਾਸਤੇ ਏਡਾ ਕਿੱਡਾ ਕੁ ਅੱਤਵਾਦੀ ਸੀ? ਉਹ ਵਿਚਾਰਾ ਬਾਹਰੋਂ ਆਇਆ, ਆ ਕੇ ਘੁੰਮਣ ਫਿਰਨ ਆਇਆ, ਆਪਦੇ ਪਰਿਵਾਰ ਦੇ ਨਾਲ ਆਇਆ। ਉਹ ਬਾਹਰਲੀ ਕੁੜੀ ਆ ਜਿਹੜੀ ਉਹਦੀ ਵਾਈਫ ਹੈ, ਉਹਨੂੰ 100 ਬੰਦੇ ਨੇ ਕੁੱਟਿਆ। ਐਡਾ ਕਿੱਡਾ ਕਿ ਉਹ ਇੱਕ ਦਹਿਸ਼ਤ ਫੈਲਾਉਂਦੇ ਆ, ਅੱਤਵਾਦ ਫੈਲਾਉਂਦੇ ਆ। ਇਹਨਾਂ ਨੂੰ ਇਹ ਨਹੀਂ ਪਤਾ ਵੀ ਜਿਹੜਾ ਇਹਨਾਂ ਦਾ ਹਿਮਾਚਲ ਹੈ ਨਾ, ਪੰਜਾਬ ਦੇ ਸਿਰ 'ਤੇ ਚੱਲਦਾ, ਟੂਰਿਜ਼ਮ ਦੇ ਸਿਰ 'ਤੇ ਚੱਲਦਾ। ਸੜਕਾਂ 'ਤੇ ਆ ਜਾਓਗੇ ਜਦੋਂ ਇਹ ਬੰਦ ਹੋ ਗਿਆ ਨਾ ਆਉਣਾ ਜਾਣਾ, ਅਸੀਂ ਬੰਦ ਕਰਤਾ ਪੰਜਾਬੀਆਂ ਨੇ ਆਉਣਾ ਜਾਣਾ, ਸੜਕਾਂ 'ਤੇ ਆ ਜਾਓਗੇ ਤੁਸੀਂ। ਅੱਜ ਉਹ ਇੱਕ ਵਕੀਲ ਕੁੜੀ ITBP ਨੇ ਕਿਹਾ, ITBP ਵਾਲੀ, ਉਹ ਕਹਿੰਦੇ ਉਹਦੀ ਗੱਲ ਸੀ, ਉਹ ਕਹਿੰਦੀ ਆਪਣੇ ਆਪ ਘਰੋਂ ਲੈਣ ਆਉਣਗੇ ਟੈਕਸੀਆਂ 'ਤੇ, ਕਿਉਂਕਿ ਸਾਡਾ ਇੰਨਾ ਵਧੀਆ ਪੰਜਾਬ, ਅਸੀਂ ਇੱਥੇ ਵਧੀਆ ਫਸਲਾਂ 'ਤੇ ਆਪਣੀ ਜ਼ਿੰਦਗੀ ਗੁਜ਼ਾਰਦੇ ਹਾਂ, ਨਾਲੇ ਕਿ ਸਾਨੂੰ ਪੂਰਾ ਕੁਛ ਮਿਲ ਨਹੀਂ ਰਿਹਾ ਸੀ। ਤੁਸੀਂ ਸਾਡੇ ਸਿਰ 'ਤੇ ਜ਼ਿੰਦਗੀ ਗੁਜ਼ਾਰਦੇ ਆ, ਤੁਸੀਂ ਫਿਰ ਵੀ ਸਾਨੂੰ ਪੈਂਦੇ ਆ, ਮਾਰਨ ਪੈਂਦੇ ਆ, ਕੁੱਟਣ ਪੈਂਦੇ ਆ। ਕਿੱਧਰਲਾ ਨਿਆਂ ਇਹ? ਮੈਂ ਤਾਂ ਇਹ ਕਹਿੰਦੀ ਹਾਂ ਵੀ ਸਾਰੇ ਪੰਜਾਬੀ ਬੰਦ ਕਰੋ ਜਾਣਾ ਆਉਣਾ ਉੱਥੇ, ਆਪੇ ਇਹਨਾਂ ਨੂੰ ਪਤਾ ਲੱਗੂਗਾ ਜਦੋਂ ਭੁੱਖੇ ਮਰੇ ਇਹ ਸੜਕਾਂ 'ਤੇ ਆ ਗਏ ਨਾ। ਇਹ ਜਿਹੜੀ ਇਹੀ ਚੀਜ਼ ਆਪਣੀ ਇੱਥੇ 10 ਦੀ, ਉਹੀ ਉੱਥੇ ਜਾ ਕੇ ਦੇਖੋ ਤੂੰ 25 25 30 30 ਰੁਪਏ ਦੀ ਆ। ਉੱਥੇ ਜਾ ਕੇ ਅਸੀਂ ਇੰਨਾ ਆਪਦਾ ਪੈਸਾ ਬਰਬਾਦ ਕਰਦੇ ਹਾਂ, ਨਾਲੇ ਉਹਨੂੰ ਤਾਂ ਛਿੱਤਰ ਖਾਂਦੇ ਹਾਂ ਅਸੀਂ। ਹੁਣ ਉਹ ਹਰਿਆਣੇ 'ਚ ਵੀਰ ਕੁੱਟਿਆ ਸਿੱਖ, ਉਹਨੂੰ ਤਾਂ ਅੱਤਵਾਦੀ, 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 ਖਾਲਿਸਤਾਨੀ, ਖਾਲਸ। ਖਾਲਸ ਦਾ ਮਤਲਬ ਪਤਾ ਕੀ ਹੈ? ਖਾਲਸ ਬੰਦਾ ਪਿਓਰ ਖਾਲਸ। ਖਾਲਿਸਤਾਨੀ, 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 ਖਾਲਿਸਤਾਨੀ ਕਿੱਡੀ ਕੁ ਵੱਡੀ ਕੋਈ ਗੱਲ ਹੈ? ਠੀਕ ਹੈ, ਤੁਸੀਂ ਵੀ ਆਪਦੇ ਹੈ ਹੀ ਨਹੀਂ ਆ ਵੀ ਸਾਨੂੰ ਹਿੰਦੂ ਰਾਸ਼ਟਰ ਚਾਹੀਦਾ। ਜੇ ਖਾਲਿਸਤਾਨ ਕਹਿ ਤਾਂ ਕਿੱਡੀ ਗੱਲ ਹੈ? ਤੁਸੀਂ ਇਹ ਕਿਹੜਾ ਦੇਈ ਜਾਂਦੇ ਆ? ਪਤਾ ਹੀ ਨਹੀਂ ਕੀ ਕਰਨਗੇ ਅੱਗੇ। ਬਥੇਰਾ ਕੁਛ ਸ਼ੁਰੂ ਤੋਂ ਲੈ ਕੇ ਸਾਡੇ ਸਿੱਖਾਂ ਦਾ ਬਥੇਰਾ ਕੁਛ ਹੋ ਰਿਹਾ। ਇਸ ਕਰਕੇ ਪੰਜਾਬੀਆਂ ਨੂੰ ਬੇਨਤੀ ਵੀ ਜਾਓ ਨਾ, ਵਧੀਆ ਭੁੱਖੇ ਮਰਨ ਇਹ, ਆਉਣ ਸੜਕਾਂ 'ਤੇ। ਕੋਈ ਸਰਕਾਰ ਨੇ ਕਿਹਾ, ਪਹਿਲਾਂ ਪਿੱਛੇ ਮੁੰਡਾ ਇੱਕ ਸਿੱਖ ਇਹਨਾਂ ਨੇ ਮਾਰਿਆ, ਉਦੋਂ ਕੋਈ ਕਾਰਵਾਈ ਨਹੀਂ ਹੋਈ, ਕੁਛ ਨਹੀਂ ਹੋਇਆ, ਕੋਈ ਕਿਸੇ ਨੇ ਮੁੱਦਾ ਨਹੀਂ। ਉਹ ਵਿਚਾਰਾ ਉਹ ਇੱਕ ਸਿੱਖ ਮੁੰਡਾ, ਉਹ 100 ਬੰਦਾ ਸੱਦ ਕੇ ਉਹਨੂੰ ਜਵਾਕ ਨੂੰ ਮਾਰਤਾ ਉੱਥੇ। ਇਹ ਸਾਡੇ 'ਤੇ ਅੱਤਿਆਚਾਰ ਕਰ, ਸਾਡੇ ਇੱਥੇ ਥੋੜ੍ਹੇ ਹਿਮਾਚਲੀ ਰਹਿੰਦੇ ਆ, ਸਾਡੇ ਇੱਥੇ ਥੋੜ੍ਹੇ ਬਿਹਾਰੀ ਰਹਿੰਦੇ, ਸਾਡੇ ਇੱਥੇ ਥੋੜ੍ਹੇ ਉੱਤਰਾਖੰਡ ਦੇ ਰਹਿੰਦੇ, ਸਾਡੇ ਥੋੜ੍ਹੇ ਇੱਥੇ ਰਹਿੰਦੇ ਹੋਰ। ਮਾੜਾ ਜਿਹਾ ਸਾਡੇ ਇੱਥੇ ਕੋਈ ਕਰ ਦੇਣ, ਉਦੋਂ ਹੀ ਜੀ ਅੱਤਵਾਦੀ, ਇਹਨਾਂ ਨੇ ਐਂ ਕਰਤਾ ਜੀ, ਇਹਨਾਂ ਨੇ ਜੋ ਕਰ। ਸਾਡੇ ਤਾਂ ਇੱਥੇ ਬਿਹਾਰੀ ਨਹੀਂ ਆ ਕੇ ਲੋਟ ਆਉਂਦੇ, ਉਹੀ ਸਾਡੇ 'ਤੇ ਬਥੇਰੇ ਅੱਤਿਆਚਾਰ ਕਰੀ ਜਾਂਦੇ ਆ ਪੰਜਾਬੀਆਂ 'ਤੇ। ਆਹ ਮੱਝਾਂ ਚੋਰੀ ਕਰਦਾ ਫੜਿਆ ਬਿਹਾਰੀ ਇੱਕ ਦਿਨ, ਕਹਿੰਦਾ ਅਸੀਂ ਮੋਟਰ 'ਤੇ ਰਹਿੰਦੇ ਹਾਂ ਸਾਰੇ। ਦੇਖੋ, ਅੱਧੇ ਤੋਂ ਵੱਧ ਚੋਰੀਆਂ ਇਹ ਕਰਦੇ ਆ ਪੰਜਾਬ ਦੇ ਵਿੱਚ। ਆਹ ਸੀਮਾ ਦੀ ਗੱਲ ਮੈਂ ਫਿਰ ਸ਼ੁਰੂ ਕਰਨੀ। ਇੱਕ ਸੀਮਾ ਇਕੱਲੀ ਲੋਟ ਨਹੀਂ ਆਉਂਦੀ ਇਹਨਾਂ ਤੋਂ। ਜਿੰਨੀਆਂ ਵੀ ਭੈਣਾਂ ਮੇਰੀਆਂ ਹਿੰਦੂ ਆ, ਜਿਨ੍ਹਾਂ ਨੂੰ ਇਹ ਬੋਲਦੀ ਆ ਪੁੱਠਾ ਸਿੱਧਾ, ਤੇ ਉੱਥੇ ਜਾ ਵੜੋ, ਕਿੱਡੀ ਗੱਲ ਆ, ਫੜ ਕੇ ਇਹਨੂੰ ਸੱਟ ਲਓ। ਅਸੀਂ ਪੰਜਾਬੀ ਹੋਈਏ ਤਾਂ ਸਾਨੂੰ ਤਾਂ ਹੀ ਤਾਂ ਅੱਤਵਾਦੀ ਕਹਿੰਦੇ, ਅਸੀਂ ਨਹੀਂ ਫਿਰ ਇੰਨਾ ਅਖਵਾਉਂਦੇ ਕਿਸੇ ਤੋਂ। ਅਸੀਂ ਤਾਂ ਹੁਣ ਨੂੰ ਧਰਨਾ ਲਾ ਦਿੰਦੇ ਇਹਦੇ ਬਾਰ ਦੇ ਮੂਹਰੇ ਵੀ ਇਹ ਸਾਨੂੰ ਪੁੱਠਾ ਸਿੱਧਾ ਬੋਲਦੀ ਹੈ। ਸਾਨੂੰ ਅੱਤਵਾਦੀ ਤਾਂ ਹੀ ਤਾਂ ਖਾਲਿਸਤਾਨੀ ਅੱਤਵਾਦੀ ਕਹਿੰਦੇ ਆ, ਕਿਉਂਕਿ ਅਸੀਂ ਅਖਵਾਉਂਦੇ ਨਹੀਂ।
ਉਹ ਕਿੰਨਾ ਬੋਲੀ ਸੀ ਨਾ, ਉਹ ਭਲਾ ਟਾਈਮ ਪਾ ਕੇ ਬਦਲਾ ਲੈ ਲੈ। ਦੇਖੋ, ਕੰਗਣਾ ਰਣੌਤ ਬੋਲੀ ਸੀ ਗਲਤ, ਉਹਨੂੰ ਕੋਈ ਜਾਣ ਕੇ ਉੱਥੇ ਵੀ ਗਲਤ ਬੋਲੀ ਆ, ਜਾਣ ਕੇ ਉਹਨੇ ਇਸੇ ਕਰਕੇ ਮਾਰਿਆ ਉਹਨੂੰ। ਪਹਿਲਾਂ ਤਾਂ ਉਹੀ ਗੁੱਸਾ ਸੀ, ਫਿਰ ਉਹਨੂੰ ਉੱਥੇ ਖਾਲਿਸਤਾਨੀ ਅੱਤਵਾਦੀ ਕਹਿਣ ਲੱਗ ਗਈ। ਦੇਖੋ, ਉਹਨੇ ਆਪਦੀ ਨੌਕਰੀ ਦੀ ਪਰਵਾਹ ਨਹੀਂ ਕੀਤੀ। ਤੁਸੀਂ ਜਾ ਕੇ ਉਹਦੇ ਬਾਰ ਦੇ ਮੂਹਰੇ ਜਿੱਥੇ ਉਹ ਰਹਿੰਦੀ ਆ ਲਾਓ ਧਰਨਾ ਵੀ ਸਾਨੂੰ ਪੁੱਠਾ ਸਿੱਧਾ ਬੋਲਦੀ। ਭਾਈ, ਮੈਂ ਬਹੁਤ ਵਾਰੀ ਸੁਣੀ ਹੈ, ਮੈਂ ਹੀ ਸੁਣੀ ਆ, ਕਿੰਨਾ ਪੁੱਠਾ ਸਿੱਧਾ ਬੋਲਦੀ ਆ। ਕਿੱਡੀ ਕਿੱਡੀਆਂ ਉਹ ਕੋਈ ਵਕੀਲ ਹੈ, ਕੋਈ ਕੁਛ ਹੈ, ਕਿੰਨੀਆਂ ਭੈਣਾਂ ਪੜ੍ਹੀਆਂ ਲਿਖੀਆਂ ਕਿੰਨੀਆਂ ਹੈਗੀਆਂ, ਹਾਈ ਫਾਈ ਆ, ਕਿੰਨਾ ਮਤਲਬ ਗ੍ਰੈਜੂਏਸ਼ਨ, ਪੋਸਟ ਗ੍ਰੈਜੂਏਸ਼ਨ ਆ, ਵੀ ਬਹੁਤ ਅਮੀਰ ਘਰ ਦੀਆਂ, ਉਹਨਾਂ ਨੂੰ ਕਿੰਨਾ ਪੁੱਠਾ ਸਿੱਧਾ ਬੋਲਦੀ ਆ। ਵੀ ਐਂ ਤਾਂ ਫਿਰ ਸਾਨੂੰ ਆ ਕੇ ਹਰੇਕ ਹੀ ਬਾਹਰਲਾ ਪੁੱਠਾ ਸਿੱਧਾ ਬੋਲਣ ਲੱਗ ਜੂ, ਇਹ ਨਹੀਂ ਮਤਲਬ, ਠੀਕ ਹੈ। ਐਂ ਇੰਨਾ ਬੋਲਦੀ ਹੈ ਬਹੁਤ ਜ਼ਿਆਦਾ ਜੀ। ਮੈਂ ਵੀ ਹੁਣ ਇਹਦੀਆਂ ਪਹਿਲਾਂ ਵੈਸੇ ਮੈਂ ਦੇਖਦੀ ਸੀ ਤੇ ਹੁਣ ਮੈਂ ਇਹਦੀਆਂ ਬਹੁਤ ਦੇਖਣ ਲੱਗ ਗਈ। ਇੰਨਾ ਪੁੱਠਾ ਸਿੱਧਾ ਬੋਲਦੀ ਕਿ ਮੈਨੂੰ ਉਲਟੀ ਆਉਂਦੀ ਆ, ਮੈਨੂੰ ਉਹਦੀ ਸ਼ਕਲ ਦੇਖ ਕੇ ਆਹ ਹੁੰਦਾ, ਮੈਨੂੰ ਉਹ ਹੁੰਦਾ, ਜੋ ਹੁੰਦਾ। ਵੀ ਆ ਜਿਹਦੇ ਤੂੰ ਆਈ ਆ, ਮੂੰਹ 'ਚ ਪਾਨ ਤਾਂ ਇਹ ਮੈਨੂੰ ਲੱਗਦਾ ਜਰਦਾ ਤੇ ਕੱਢਦਾ ਨਹੀਂ, ਵੀ ਇਹ ਕਿੰਨਾ ਕੁ ਸੋਹਣਾ ਹੈ। ਉਹਨਾਂ ਨੂੰ ਤੂੰ ਕਹਿੰਦੀ ਆ ਵੀ ਮੈਨੂੰ ਉਹਨਾਂ ਨੂੰ ਦੇਖ ਕੇ ਉਲਟੀ ਆਉਂਦੀ ਆ, ਵੀ ਇਹ ਜਿਹਦੇ ਤੂੰ ਆਈ ਆ ਕਿੰਨਾ ਕੁ ਸੋਹਣਾ। ਇਹ ਮੈਂ ਦੁਬਾਰਾ ਫੇਰ ਕਹਿ ਰਹੀ, ਇਹੀ ਜੇ ਮੁਸਲਮਾਨ ਜੇ ਸਿੱਖ ਦੇ ਆਈ ਹੁੰਦੀ ਨਾ, ਕੋਈ ਹਿੰਦੂ ਘਰ ਦੀ ਜਾਂ ਮੁਸਲਮਾਨਣੀ ਆਈ ਹੁੰਦੀ, ਤਾਂ ਵੀ ਸਾਨੂੰ ਨਹੀਂ ਸੀ ਛੱਡਣਾ ਤੁਸੀਂ, ਨਾ ਮੁਸਲਮਾਨ ਨੂੰ ਨਾ ਸਿੱਖ ਨੂੰ। ਹੁਣ ਉਹਨੂੰ ਜੇਲ੍ਹ 'ਚ ਸੁੱਟਿਆ ਹੁੰਦਾ ਵੀ ਇਹ ਤਾਂ ਉੱਥੋਂ ਦਾ ਪਾਕਿਸਤਾਨ ਦਾ ਜੀ, ਉਹ ਆ ਜੀ, ਇਹ ਤਾਂ ਟਾਊਟ ਆ ਜੀ, ਇਹ ਫਲਾਨਾ ਜੀ, ਇਹ ਫਲਾਨਾ। ਤੁਸੀਂ ਇੱਕ ਦੇਖੋ ਵੀ ਪਾਕਿਸਤਾਨ ਵਾਲੇ ਬਖਸ਼ਦੇ ਨਹੀਂ। ਮੈਂ ਪਾਕਿਸਤਾਨ ਦੇ ਵਿਰੁੱਧ ਨਹੀਂ, ਪਾਕਿਸਤਾਨ ਦੇ ਲੋਕ ਬਹੁਤ ਵਧੀਆ, ਸਰਕਾਰਾਂ ਦੀ ਗੱਲ ਕਰਦੀ ਹਾਂ। ਸਰਕਾਰ ਉੱਥੇ ਬਖਸ਼ਦੀ ਨਹੀਂ, ਬਖਸ਼ਦੀ ਨਾ। ਸਾਡੇ ਸਰਬਜੀਤ ਸਿੰਘ ਸੀਗਾ, ਕਿਵੇਂ ਉਹਨੂੰ ਉੱਥੇ ਕੋਹ ਕੋਹ ਕੇ ਮਾਰਿਆ, ਕਿੰਨਾ ਉਹਦੀ ਭੈਣ ਵਿਚਾਰੀ ਧੱਕੇ ਖਾਂਦੀ ਫਿਰਦੀ ਰਹੀ, ਪਰ ਉਹਨਾਂ ਨੇ ਬਖਸ਼ ਨਾਲੇ ਕਿ ਉਹ ਉੱਥੇ ਹੀ ਬਾਰਡਰ 'ਤੇ ਉਹਦਾ ਪਿੰਡ ਹੈ, ਉੱਥੋਂ ਉਹ ਗਲਤੀ ਨਾਲ ਸ਼ਰਾਬ ਸ਼ਰੂਬ ਪੀਤੀ ਚਲਿਆ ਗਿਆ, ਠੀਕ ਹੈ। ਅਤੇ ਦੇਖ ਲਓ ਵੀ ਉਹ ਹਾਰ ਕੇ ਉਹਦੀ ਲਾਸ਼ ਆਈ ਉੱਥੋਂ, ਠੀਕ ਹੈ। ਤੁਸੀਂ ਇੱਥੋਂ ਸਾਡੀਆਂ ਸਰਕਾਰਾਂ ਉਹ ਤੋਂ ਗਾਲਾਂ ਕਢਾਈ ਜਾਂਦੀਆਂ ਇੱਥੋਂ। ਵੱਡੇ ਵੱਡੇ ਲੀਡਰ ਉਹਦੇ ਆਉਂਦੇ ਆ ਘਰੇ ਉਹਦੇ, ਵੱਡੇ ਵੱਡੇ ਲੀਡਰ ਉਹਦੇ ਨਾਲ ਮਿਲੇ। ਇੱਕ ਉਹ ਆਉਂਦੀ ਆ, ਬੜਾ ਹੱਸਦੀ ਉੱਚੀ ਉੱਚੀ, ਉਹ ਕਾਫੀ ਏਜ ਦੀ ਆ। ਤੂੰ ਸ਼ਰਮ ਕਰ, ਕੱਲ੍ਹ ਨੂੰ ਤੇਰੀ ਕੁੜੀ ਜੇ ਐਂ ਕਰੇ ਕੰਮ ਤੇ ਫੇਰ ਤੇਰਾ ਵਿਆਹੀ ਵਰੀ ਤੇਰੇ ਜਵਾਈ ਨੂੰ ਛੱਡ ਕੇ ਹੈ ਨਾ ਇਹ ਕੰਮ ਕਰੇ ਤੇ ਤੇਰਾ ਕੀ ਮਨ ਕਹੂਗਾ ਫਿਰ? ਤੂੰ ਇਹ ਦੱਸ ਵੀ ਤੂੰ ਦੂਜਿਆਂ ਦੇ ਤਾਂ ਮਜ਼ਾਕ ਉਡਾਉਂਦੀ ਆ। ਤੂੰ ਸਗੋਂ ਕਹਿ ਭਾਈ ਉਹਨੂੰ ਸਮਝਾਓ ਵੀ ਤੇਰੇ ਬੱਚੇ, ਤੂੰ ਬੱਚੇ ਭੇਜ ਦੇ ਉਹਨੂੰ, ਉਹਦੇ ਪਿਓ ਨੂੰ। ਇਹ ਬਿਨਾਂ ਵਜ੍ਹਾ ਤੋਂ ਜੀ, ਇੱਕ 20 ਸਾਲ ਦਾ ਬੱਚਾ, ਇੱਕ 40 45 ਸਾਲ ਦੀ ਨੂੰ ਐਵੇਂ ਨਹੀਂ ਰੱਖ ਸਕਦਾ ਕੋਈ। ਤੁਸੀਂ ਦੇਖੋ ਸਰਕਾਰਾਂ ਨੂੰ ਇਹ ਕਹੋ ਵੀ ਇਹਨਾਂ ਦੇ ਅਕਾਊਂਟ ਫਰੋਲਦੇ ਪਹਿਲਾਂ ਤੋਂ ਹੀ। ਇਹਨਾਂ ਨੇ ਪੈਸਾ ਪੂਸਾ ਲਿਆ ਹੋਣਾ ਸਚਿਨ ਹੁਣਾਂ ਨੇ, ਇਹਦੇ ਪਿਓ ਨੇ। ਨਹੀਂ, ਚਾਰ ਬੱਚਿਆਂ ਨੂੰ ਤਾਂ ਅੱਜ ਕੱਲ੍ਹ ਕਿਹੜਾ ਇੱਕ ਬੱਚੇ ਵਾਲੀ ਨੂੰ ਨਹੀਂ ਰੱਖਦਾ ਅਗਲਾ ਕੁਆਰੇ ਮੁੰਡੇ ਦੇ, ਉਹ ਵੀ ਪਾਕਿਸਤਾਨੀ ਚਾਰ ਬੱਚੇ ਵਾਲੀ। ਕੋਈ ਪੈਸਾ ਪੂਸਾ ਇਹਨਾਂ ਨੂੰ ਖਵਾਇਆ ਹੋਣਾ, ਇਹਨਾਂ ਨੇ ਦਿੱਤਾ ਹੋਣਾ ਕਿਸੇ ਨੇ ਪੈਸਾ। ਅਕਾਊਂਟ ਇਹਨਾਂ ਦੇ ਫਰੋਲਣੇ ਸੀ, ਇਹਨਾਂ ਦੇ ਘਰ ਦੀ ਤਲਾਸ਼ੀ ਲੈਣੀ ਸੀ। ਸਾਡੇ ਵਿਚਾਰੇ ਅੰਮ੍ਰਿਤਪਾਲ ਨੇ ਕੁਛ ਨਹੀਂ ਕੀਤਾ ਸੀ, ਉਹਨੂੰ ਦੇਖ ਲਓ ਚੱਕ ਕੇ NSA ਲਾ ਕੇ ਕਿੱਥੇ ਜਾ ਕੇ ਭੇਜਿਆ, ਕਿੱਥੇ ਸਿੱਟਿਆ। ਇਹ ਅੱਤਿਆਚਾਰ ਕਰਦੀ ਆ ਬਈ, ਇਹ ਆਪਣੇ ਆਪ ਹੀ ਇਹ ਪਾਉਂਦੀ ਆ ਵਿੱਚ ਦੂਰੀਆਂ।
ਸਰਕਾਰਾਂ, ਮੋਦੀ ਸਰਕਾਰ ਤਾਂ ਖਾਸ ਕਰਕੇ ਜਦੋਂ ਦੀ ਇਹ ਆਈ ਹੋਈ ਆ, ਉਦੋਂ ਦੀ, ਕਦੋਂ ਦੀ ਉਹਨੇ ਇਕੱਲੀ ਔਰਤ ਨੇ ਸਾਰੇ ਇੰਡੀਆ ਦਾ ਇਹਨਾਂ ਨੇ ਉਹ ਕਰ ਰੱਖਿਆ। ਉਹਨੇ ਇਕੱਲੀ ਨੇ ਭਾਜੜਾਂ ਪਾ ਰੱਖੀਆਂ ਸਾਰੇ ਇੰਡੀਆ ਦੀਆਂ। ਇੱਕ ਇਕੱਲੀ ਇੰਨੇ ਜਣਿਆਂ ਤੋਂ ਲੋੜ ਆ, ਤੁਸੀਂ ਜਾਓ 50-100 ਜਣੇ ਉੱਥੇ ਜਿਹੜੇ ਨੇੜੇ ਜਾ ਕੇ ਧਰਨਾ ਲਾਓ ਵੀ ਭਾਈ ਐਂ ਬੋਲਦੀ ਇਹਨੂੰ ਸਜ਼ਾ ਹੋਵੇ। ਪੁੱਠਾ ਸਿੱਧਾ ਬੋਲਦੀ ਹਰ ਇੱਕ ਔਰਤ ਨੂੰ। ਸਾਡੇ ਆਪ ਸਾਡੇ ਮੁਲਕ 'ਚ ਹੀ ਬੈਠ ਕੇ ਸਾਡੇ ਬੀਬੀਆਂ ਨੂੰ, ਸਾਡੀਆਂ ਭੈਣਾਂ ਨੂੰ ਐਂ ਬੋਲੀ ਜਾਂਦੀ ਇਹ ਪੁੱਠਾ ਸਿੱਧਾ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਕਰ ਦਿਓ ਜੀ। ਜੇ ਵੱਧ ਘੱਟ ਬੋਲਿਆ ਹੋਵੇ ਤਾਂ ਮਾਫ।